ਦੇਖੋ, ਨਿੰਬੂ ਪਾਣੀ ਬਣਾ ਰਹੇ ਆ। ਮਨਵੀਰ, ਕਿਉਂ ਬਣਾ ਰਹੇ ਨਿੰਬੂ ਪਾਣੀ ਆਪਾਂ? ਕੌਣ ਆਇਆ ਆਪਣੇ ਅੱਜ ਫੇਰ?
ਮੇਰੇ ਨਾਨਾ ਨਾਨੀ, ਮਾਮੀ ਜੀ।
ਹਾਂ, ਅੱਜ ਮੇਰੇ ਡੈਡੀ ਆਏ ਨੇ ਪਿੰਡ ਵਾਲੇ, ਮਾਮੀ ਜੀ ਆਏ ਨੇ ਤੇ ਅੱਜ ਅਸੀਂ ਨਿੰਬੂ ਪਾਣੀ ਬਣਾ ਰਹੇ ਹਾਂ ਉਹਨਾਂ ਲਈ, ਹਨਾ। ਗਰਮੀ ਬਹੁਤ ਆ, ਸਕੰਜਵੀ ਬਣ ਰਹੀ ਆ। ਮਨਵੀਰ, ਪੀਏਗਾ ਤੂੰ?
ਹਾਂਜੀ।
ਸ਼ੱਕਰ ਵਾਲੀ ਸਕੰਜਵੀ ਬਣਾਵਾਂਗੇ ਅਸੀਂ।
ਨਹੀਂ ਸ਼ਾਇਦ।
ਸ਼ੱਕਰ ਵਾਲੀ ਬਣਾਵਾਂਗੇ, ਖੰਡ ਵਾਲੀ ਖੰਡ ਅਸੀਂ ਯੂਜ਼ ਨਹੀਂ ਕਰਦੇ ਗਾਇਸ। ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। Welcome ਕਰਦੇ ਹਾਂ ਤੁਹਾਡਾ dhanaula couple vlogs ਤੇ। ਅੱਜ ਅਸੀਂ ਬਣਾਈ ਆ ਸ਼ੱਕਰ ਵਾਲੀ ਸਕੰਜਵੀ ਤੇ ਅਸੀਂ ਕਿਹਨੂੰ ਪਿਲਾ ਰਹੇ ਹਾਂ ਇਹ, ਅੱਜ ਤੁਹਾਨੂੰ ਅੱਗੇ ਮਿਲਾਉਣੇ ਆ। ਦਿਖਾਓ ਮਨਵੀਰ, ਕੌਣ ਆਇਆ, ਆਪਾਂ ਕਿਹਨੂੰ ਬਣਾਉਣੇ ਆ?
ਨਾਨੂ ਜੀ, ਮਾਮੀ ਜੀ, ਨਾਨੀ।
ਨਾਨੀ ਜੀ ਆਏ ਨੇ, ਹਾਂ ਹਨਾ। ਤੇ ਅੱਜ ਅਸੀਂ ਇਹਨਾਂ ਨੂੰ ਸ਼ੱਕਰ ਵਾਲੀ ਸਕੰਜਵੀ ਪਿਆਵਾਂਗੇ। ਉਹ ਉਧਰ ਮੇਰੇ ਡੈਡੀ ਬੈਠੇ ਨੇ ਦੋਨੇ, ਦਿਖਾ ਦੇ ਮਨਵੀਰ। ਆ ਸਾਡੀਆਂ ਦੋ ਮੰਮੀਆਂ ਆ ਗਈਆਂ, ਇੱਕ ਸਾਡੇ ਮਾਮੀ ਆ ਗਏ। ਰਿਵਿਊ ਦਿਓ ਵੀ ਕਿਹੋ ਜਿਹਾ ਬਣਿਆ ਹੈ ਸਾਡਾ ਸ਼ੱਕਰ ਵਾਲਾ ਸਕੰਜਵੀ ਵਾਲਾ ਪਾਣੀ। ਜੂਸ ਪੀਤਾ ਸੀ ਹਨਾ, ਲੈ ਠਹਿਰ ਕੇ ਲੈਣੀ
ਬਹੁਤ ਟੇਸਟੀ ਹੈ।
ਹੈ, ਟੇਸਟੀ ਆ।
ਦੱਸੋ ਜੀ ਕੈਮਰੇ 'ਚ।
ਬਹੁਤ ਜ਼ਿਆਦਾ ਵਧੀਆ, ਬਹੁਤ ਟੇਸਟੀ ਹੈ।
ਲੈ ਮਨਵੀਰ, ਤੁਸੀਂ ਵੀ ਦੱਸ ਦਿਓ ਕੈਮਰੇ 'ਚ, ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਵੇਂ ਲੱਗਿਆ ਸਕੰਜਵੀ, ਸ਼ੱਕਰ ਵਾਲਾ ਪਾਣੀ ਕਿਵੇਂ ਲੱਗਿਆ?
ਇੱਕ ਨੰਬਰ।
ਇੱਕ ਨੰਬਰ ਸੀ, ਸਵਾਦ ਆ। ਲੈ ਲੈ ਵੀ ਹੋਰ ਪਾ ਦਿੰਦੀ ਹਾਂ।
ਬਸ ਬੇਟਾ।
ਮੈਂ ਵੀ ਪੀਉਂਗੀ। ਖਾਣਾ ਖਾਣ ਦੀ ਹੁਣ ਤਿਆਰੀਆਂ ਹੋ ਰਹੀਆਂ ਨੇ। ਮੇਰੀ ਮੰਮਾ ਨੇ ਬਣਾਈਆਂ ਨੇ ਅੱਜ ਸੇਵੀਆਂ, ਦੇਖੋ ਗੁੜ ਵਾਲੀਆਂ, ਸ਼ੱਕਰ ਵਾਲੀਆਂ। ਖੰਡ ਨਹੀਂ ਅਸੀਂ ਵਰਤਦੇ, ਸਾਡੇ ਘਰੇ ਸ਼ੱਕਰ ਹੀ ਚੱਲਦੀ ਆ। ਲੈ ਮਾਮੀ ਤੇ ਮੰਮੀ ਹੁਣ ਝਾਕ ਚ ਨੇ ਖਾਣੇ ਦੀ ਚ। ਇਹ ਮੇਰੇ ਡੈਡੀ ਨੇ ਥੋੜੇ ਜਿਹੇ, ਬਸ ਤੁਹਾਨੂੰ ਪਤਾ ਹੀ ਆ, ਘੱਟ ਹੀ ਲੈਂਦੇ ਵਲੌਗ ਚ ਅਸੀਂ ਇਹਨਾਂ ਨੂੰ। ਖੀਰਾ ਹੈਲਦੀ ਹੈ ਨਾ, ਖਾ ਸਕਦੇ ਹੋ। ਮਨਵੀਰ, ਸ਼ਰਾਰਤ ਨਹੀਂ ਕਰਨੀ ਪੁੱਤ। ਕਿਹੜੀ ਰੋਟੀ ਖਾਣੀ ਅੱਜ ਆਪਾਂ ਭਲਾ?
ਤੰਦੂਰ ਦੀਆਂ ਰੋਟੀਆਂ ਨੇ ਗਾਇਸ।
ਕਿਹਨੇ ਬਣਾ ਕੇ ਭੇਜੀਆਂ ਨੇ?
ਮੇਰੀ ਮਾਮੀ ਜੀ ਨੇ।
Special thank you for Gagan ਭਾਬੀ, ਹੈ ਨਾ, ਮੰਮੀ ਵਾਸਤੇ ਆ। ਮੰਮੀ ਦੇ ਸਿਫਾਰਸ਼ ਤੇ ਆਈਆਂ ਨੇ ਇਹ ਰੋਟੀਆਂ। ਮੰਮੀ ਕਹਿੰਦੀ ਸੀ, ਮੈਂ ਕਹਿੰਦੀ ਕੈਨੇਡਾ ਤੋਂ ਆ ਕੇ ਤੰਦੂਰੀ ਰੋਟੀ ਖਾਣੀ ਆ। ਫਿਰ ਭਾਬੀ ਨੇ ਅੱਜ ਧੁੱਪ 'ਚ ਤੰਦੂਰ ਤਪਾ ਕੇ ਸਪੈਸ਼ਲ ਆਹ ਰੋਟੀ ਮੰਮੀ ਲਈ ਬਣਾ ਕੇ ਭੇਜੀ ਆ, ਤੰਦੂਰੀ ਰੋਟੀ। ਹੁਣ ਆਪਾਂ ਰੋਟੀ ਖਾ ਲਈਏ, ਤੁਹਾਨੂੰ ਮਿਲਦੇ ਆ ਆਪਾਂ ਰੋਟੀ ਖਾ ਕੇ। ਹੁਣ ਵਿੱਚ ਬਾਜ ਆ ਗਈ ਮੇਰੀ।
ਮਨਵੀਰ, ਕੀ ਚੀਜ਼ ਹੈ ਇਹ?
ਸੇਵੀਆਂ।
ਟੇਸਟੀ ਨੇ ਪੂਰੀਆਂ?
ਪੂਰੀਆਂ।
ਪੰਜਾਬ ਤਾਂ ਨਹੀਂ ਬਣਾਉਂਦੀਆਂ?
ਖਾਣਾ ਖਾ ਕੇ ਨਾ ਹੁਣ ਇਹ ਕਹਿੰਦੇ ਅਸੀਂ ਵੀ ਬਾਹਰ ਬੈਠਣਾ, ਏਸੀ ਦੀ ਹਵਾ ਤੋਂ ਅੱਕ ਗਏ ਹੁਣ ਅਸੀਂ। ਇਹ ਅਸਲ 'ਚ ਨਣਦ ਭਰਜਾਈ ਨੇ, ਚੁਗਲੀ ਸਿਸਟਮ ਚੱਲ ਰਿਹਾ, ਚੁਗਲੀਆਂ ਕਰ ਰਹੇ ਨੇ ਇਹ।
ਚੁਗਲੀਆਂ ਕਰ ਰਹੇ ਹਾਂ ਅਸੀਂ।
ਹੁਣ ਉਹ ਨਣਦ ਭਰਜਾਈ ਨੂੰ ਸੁਣਾਉਂਦੀ ਆ, ਭਰਜਾਈ ਨਣਦ ਨੂੰ ਸੁਣਾਉਂਦੀ ਆ। ਦੇਖ ਬੈਠੇ ਤਾਂ ਦੇਖੋ ਤੁਸੀਂ,
ਕਬੀਲਦਾਰੀ ਦੀਆਂ ਗੱਲਾਂ ਕਰਦੇ ਅਸੀਂ, ਚੁਗਲੀਆਂ ਨੀ ਕਰਦੇ।
ਹਾਂ, ਕਬੀਲਦਾਰੀ ਦੀਆਂ ਕਰਦੇ ਹੋ। ਚੱਲ ਵਧੀਆ ਗੱਲ ਆ।
ਹਾਂ।
ਜੇ ਅਸੀਂ ਇੱਕ ਦੂਜੇ ਨਾਲ ਨਹੀਂ ਗੱਲ ਕਰਾਂਗੇ, ਫਿਰ ਕਰੂ ਕੌਣ?
ਐ ਪਿਆਰ ਆ ਇਹ ਵੈਸੇ, ਇਹ ਐ ਨਹੀਂ ਗੱਲ ਹੈਗੀ, ਪਿੰਡਾਂ 'ਚ ਤਾਂ ਇਹ ਪਿਆਰ ਦੇਖਣ ਨੂੰ ਮਿਲਦਾ ਬਹੁਤ ਘੱਟ
ਹਾਂਜੀ ਹਾਂ,
ਜਿਵੇਂ ਮੇਰੀ ਮੰਮੀ ਤੇ ਮੇਰੀ
ਆ ਤੁਹਾਨੂੰ ਐ ਤਾਂ।
ਬਾਹਰਲਾ ਮੌਸਮ ਦੇਖ ਰਹੇ ਤਾਂ ਬੈਠੇ ਹਾਂ।
ਮਾਮੀ ਦਾ ਗਾ।
ਪਰ ਉਹ ਇਹ ਆ, ਮੈਂ ਤੁਹਾਨੂੰ ਦੱਸਿਆ ਸੀ ਨਾ ਬਲੌਗ 'ਚ ਕੱਲ ਵੀ ਸਾਡਾ ਘਰ ਖੇਤਾਂ 'ਚ ਆ। ਦੇਖੋ ਖੇਤਾਂ 'ਚ ਹੋਣ ਕਰਕੇ ਐਨਵਾਇਰਮੈਂਟ ਵੈਦਰ ਵਧੀਆ ਹੈਗਾ ਸ਼ਾਮ ਨੂੰ।
ਹੋਰ ਤਾਂ ਇਹ ਤਾਂ ਬਾਹਰਲੇ ਮੌਸਮ 'ਚ ਆਏ ਆ, ਏਸੀਆਂ ਤੋਂ ਤੰਗ ਆਏ ਪਏ ਆ।
ਹਾਂ, ਇਹ ਤਾਂ ਆਈਓ ਬਾਹਰ ਆ ਕੇ ਬੈਠ ਗਏ। ਮਨਵੀਰ ਨੇ ਹੁਣ ਖਾ ਕੇ ਮਾਮੀ ਦੇ ਹੱਥ ਦੀਆਂ ਤਿੰਨ ਰੋਟੀਆਂ, ਹੁਣ ਇਹ ਸਾਈਕਲ ਤੇ ਚੱਲਿਆ ਰਾਉਂਡ ਸ਼ੌਂਡੀ ਲਾਉਣ।
ਚਾਰ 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 ਚਾਰ।
ਚਾਰ ਖਾ ਗਿਆ, ਕਹਿੰਦਾ ਹੁਣ ਮੈਂ ਰਾਉਂਡ ਕਰਨ ਜਾਨਾਗਾ। ਤੇ ਨਾਨੀ ਹੁਣੀ ਗੱਲਾਂ ਕਰਦੇ ਨੇ। ਚਲੋ ਫਿਰ ਕੰਟੀਨਿਊ ਤੁਸੀਂ ਕਰੋ ਗੱਲਾਂ, ਮੈਂ ਆਉਣੀ ਆ ਥੋੜੇ ਟਾਈਮ ਤੱਕ। ਠੀਕ ਹੈ ਜੀ।
ਆਈਸਕ੍ਰੀਮ ਖਾਣੀ ਹੈ ਨਾਨੀ?
ਆਈਸਕ੍ਰੀਮ ਖਾਣੀ ਹੈ ਨਾਨੀ ਕਹਿੰਦਾ।
ਮੰਮੀ ਖਾਣੀ ਹੈ?
ਚਲੋ ਜੀ, ਇਹ ਹੁਣ ਗੱਲਾਂ ਬਾਤਾਂ ਕਰਨ ਦੋ। ਆ ਵਿਊ ਚੈੱਕ ਕਰੋ ਤੁਸੀਂ ਰਾਤ ਵਾਲਾ ਸਾਡੇ ਘਰ ਦਾ। ਆ ਦੇਖੋ, ਰਾਤ ਨੂੰ
ਲੱਖ ਦੀ ਮਾੜੀ ਬਿੱਲੋ ਦੀ ਭਈ ਮਾਰੀ।
ਡਰ ਵੀ ਲੱਗਦਾ ਥੋੜਾ ਜਿਹਾ, ਪਰ ਸੋਹਣਾ ਵੀ ਲੱਗਦਾ ਰਾਤ ਨੂੰ ਵਿਊ ਘਰ ਦਾ। ਦੇਖੋ, ਚੈੱਕ ਕਰੋ ਵਿਊ ਸਾਡੇ ਘਰ ਦਾ, ਰਾਤ ਦਾ ਵਿਊ ਹੈ ਸਾਡਾ। ਰਾਤ ਦਾ ਵਿਊ ਇਦਾਂ ਦਾ ਸਾਡੇ ਘਰ ਦਾ। ਵੈਸੇ ਜਦੋਂ ਹਵਾ ਚੱਲਦੀ ਹੈ ਨਾ ਠੰਡੀ, ਉਦੋਂ ਬਹੁਤ ਸੋਹਣਾ ਲੱਗਦਾ। ਮਤਲਬ ਇਦਾਂ ਲਾਈਟ ਵਗੈਰਾ ਚਲੀ ਵੀ ਜਾਵੇ ਹਨਾ, ਇਨਵਰਟਰ ਵਗੈਰਾ ਕਈ ਵਾਰ ਆਪਣਾ ਹੁੰਦਾ ਵੀ ਸਾਰਾ ਦਿਨ ਚੱਲਦਾ ਰਹਿ ਗਿਆ, ਨਹੀਂ ਪੱਖੇ ਵਗੈਰਾ ਚੱਲ ਸਕਦੇ, ਤਾਂ ਆਪਾਂ ਇਹ ਆ ਵੀ ਬਾਹਰ ਬੈਠ ਸਕਦੇ ਹਾਂ। ਚਲੋ ਥੋੜੀ ਮੱਛਰ ਵਗੈਰਾ ਦੀ ਹੁੰਦੀ ਆ ਪ੍ਰੋਬਲਮ, ਉੱਦਾਂ ਠੀਕ ਆ ਵੀ ਇਨਵਾਇਰਮੈਂਟ ਵਧੀਆ ਹੁੰਦਾ ਰਾਤ ਨੂੰ ਖੇਤਾਂ 'ਚ, ਹਵਾ ਵਗੈਰਾ ਵਧੀਆ ਲੱਗਦੀ ਆ, ਤੁਸੀਂ ਬੈਠ ਸਕਦੇ ਹੋ ਨਾ ਰਾਤ ਨੂੰ। ਤੇ ਮਨਵੀਰ ਹੁਣ ਤਿਆਰੀ ਤੇ ਆ ਰੌਂਡੀ ਸ਼ੌਂਡੀ ਦੀ। ਤੇ ਚੱਲ ਮਨਵੀਰ, ਦਿਓ ਗੇੜਾ ਤੁਸੀਂ, ਤੇ ਆਪਾਂ ਤੁਹਾਨੂੰ ਫਿਰ ਮਿਲਦੇ ਆ ਹਨਾ ਰੁੱਕ ਕੇ ਥੋੜਾ।
ਅੱਛਾ, ਗੱਲਾਂ ਬਾਤਾਂ ਨਹੀਂ ਕਰਨੀਆਂ।
ਇਹ ਤਾਂ ਸੱਜਰੇ ਤੇ ਰਾਤ ਵਾਲੇ ਸੰਦ ਨੇ ਤਾਂ
ਮੈਨੂੰ ਤਾਂ ਨੀਂਦ ਆਈ ਵੀਰੇ ਨੂੰ ਤਾਂ ਨੀਂਦ ਆਈ ਜਾਂਦੀ ਹੈ।
ਔਰ ਨੀਂਦ ਆਈ ਜਾਂਦੀ ਹੈ ਤੜਕੇ।
ਰਿਸ਼ਤੇਦਾਰੀ 'ਚ ਨਾ ਗੱਲਾਂ ਬਾਤਾਂ ਮਾਰਦੇ ਨੇ ਬੈਠ ਕੇ।
ਤੁਸੀਂ ਰਹਿ ਜੀ 4 ਦਿਨ ਇੱਥੇ, ਮੈਂ ਛੱਡ ਜਾ ਕਰੂੰ ਕੋਈ
ਸੁਣ ਭਾਈ ਦੱਸੋ ਤੇਰੇ ਅੰਮਾ ਦਾ।
ਤੂੰ ਗੱਲਾਂ ਬਾਤਾਂ ਕਰੀਆਂ ਚਾਰ ਦਿਨ।
ਮਣੀ, ਪਾਣੀ ਪੀਓਗੇ?
ਹੂੰ।
ਡੈਡੀ, ਨੀਂਦ ਆਉਂਦੀ ਆ?
ਔਰ
ਦੇਖੀ ਅੱਖਾਂ ਕਿਵੇਂ ਕੀਤੀਆਂ ਨੇ।
ਸੌਂ ਗਿਆ ਸੀ।
ਇਹ 6 ਵਜੇ ਸੌਣ ਵਾਲੇ ਨੇ ਤੇ ਹੁਣ ਇਹ ਲੇਟ ਹੋ ਗਏ ਅੱਜ।
ਪਿੰਡਾਂ ਵਾਲੇ, ਇਹ ਪਿੰਡਾਂ ਵਾਲੇ ਲੋਕ ਨੇ ਸੋਨੀ, ਪਿੰਡਾਂ ਵਾਲੇ।
ਇਹ ਪਿੰਡ ਵਾਲੇ ਨੇ ਤੇ
ਇਹ ਲੇਟ ਹੋ ਗਏ, ਹੁਣ ਇਹਨਾਂ ਨੂੰ ਨੀਂਦ ਚੜੀ ਜਾਂਦੀ ਆ।
ਇਹ ਤਾਂ ਜਦੋਂ ਭੰਡੇਰੀ ਗਏ ਜਾਂਦੇ ਆ ਨਾ ਮੰਮੀ, ਇੱਕ ਦਿਨ ਅਸੀਂ ਭੰਡੇਰੀ ਗਏ, ਸਾਡੇ ਜਾਂਦਿਆਂ ਨੂੰ ਰੋਟੀ ਰਾਟੀ ਖਾ ਕੇ ਬਿਨਾਂ ਦੱਸੇ ਵਗ ਗਏ, ਬਸ ਰਜਾਈਆਂ ਦੱਬੀਆਂ ਪਈਆਂ ਸੀ
6 ਵਜੇ ਤਾਂ ਰੋਟੀ ਖਾਣ ਵਾਲੇ ਨੇ।
ਹਾਂ,
ਉਹਨਾਂ।
ਤੁਹਾਡਾ ਟਾਈਮ ਨਾ ਕੋਈ
ਇਹ ਸਾਡਾ ਤਾਂ ਦੇਖ ਹੁਣ ਲੇਟ ਦਾ ਹੀ ਟਾਈਮ ਆ। ਇਹ ਪੈਂਦੇ ਨੇ 6-7 ਵਜੇ, ਇਹਨਾਂ ਨੂੰ ਪੂਰੀ ਨੀਂਦ ਚੜੀ ਪਈ ਆ।
ਨਾ। ਤੇਰਾ ਪਿਓ ਕਹਿੰਦਾ ਇੱਧਰ ਰਾਤ ਨੂੰ ਰੱਖਦੇ 2 ਵਜੇ, ਇੱਧਰ ਰਾਤ ਦੱਬੀ ਵੀ ਕਰੋ ਕੰਮ ਤੇ।
ਆਹ ਹੁਣ ਮੈਂ ਗਿਆ ਸੀਗਾ, ਮੈਂ ਤਾਂ ਉਧਰ ਲੋਕ ਦੇਖਣ ਗਿਆ, ਕਹਿੰਦਾ ਬਈ ਖੋਲੇ ਕੋਕ ਲੈਣਾ, ਮੈਂ ਕਿਹਾ ਨਹੀਂ, ਹੁਣ ਨਹੀਂ ਆਉਂਦਾ।
ਤੁਸੀਂ ਨਾ ਸੋਇਆ ਕਰੋ।
ਰਾਤ ਨੂੰ ਗਿਆ
ਤੁਸੀਂ ਦੁਕਾਨ ਪਰਾਂ ਕਰੋ ਇੱਕ ਜੋਗੇ ਕੋਲੇ ਜਿਹੇ ਕਰੋ ਯਾਰ।
ਉੱਥੇ ਤਾਂ ਹੈਗੇ ਵਿੱਚ ਜੋਗੀ।
ਲਾ ਲਓ ਤੁਸੀਂ।
ਇੱਕ ਲਾਈਟਾਂ ਬੰਦ ਹੋਣਗੀਆਂ ਜਦੋਂ, ਫੇਰ ਠੰਡਾ ਹੋਊਗਾ, ਉਹਨਾਂ ਚਿਰ ਤਾਂ ਗਰਮਾਇਸ਼।
ਲਾਈਟਾਂ ਬੰਦ ਜਾਂ ਹਜ਼ਾਰ ਆਪਾਂ ਹੋਣੀ ਦੇਣੀ ਮੈਨੂੰ ਤਾਂ ਲੱਗਦਾ ਜਾਂ ਹਜ਼ਾਰ ਹੈ ਹੁਣ ਲਾਈਟਾਂ ਬੰਦ ਹੋਣੀ ਦੇਣੀ ਆਪਾਂ ਜੇ ਬੈਠੇ ਰਹਿੰਦੇ।
ਹੈਂ?
ਲੈ ਤਾਂ ਬਾਹਰੇ ਸੌ ਚਲੀ ਜਾਂਦੀ, ਸਾਰੀਆਂ ਬੰਦ ਕਰ ਦੋ।
ਹੁਣ ਤੁਸੀਂ ਤਾਂ ਪਏ ਜੋ, ਤੁਹਾਡਾ ਟਿਕਾਣਾ ਮਿਲ ਗਿਆ।
ਆ ਸਾਰੇ ਗੇਟ ਖੋਲੇ ਪੈਣ ਉੱਥੋਂ ਆਏ।
ਟਿਕਾਣਾ ਤੁਸੀਂ ਸਰਾਣੇ ਬੈਠੇ ਹੀ ਸੌ ਜਾਂਗੇ।
ਅਸੀਂ ਜਾਂਦੇ ਹਾਂ ਆਪਦੇ ਕਮਰੇ 'ਚ।
ਚੱਲ ਕੋਈ।
ਹੋਰ ਹੈਗੇ
ਤੇਰੇ ਡੈਡੀ ਨੂੰ ਉੱਧਰ ਪਾ ਦੇ ਕੁੜੀ, ਇੱਥੇ ਗਰਮੀ ਹੁੰਦਾ, ਉਰੇ ਗੱਦੇ ਲਾ ਦੇ।
ਇੱਧਰ? ਹਾਂ, ਉਧਰ ਹੀ ਮੈਂ ਕਹਿਣਾ। ਨਹੀਂ, ਗੱਦੇ ਤਾਂ ਉੱਥੇ ਗੱਲ ਨਹੀਂ ਹੁੰਦਾ, ਡੈਡੀ ਉੱਥੇ ਪੈ ਜੂਗਾ ਉੱਥੇ, ਠੀਕ ਹੈ।
ਹਾਂ, ਤੂੰ ਉੱਤੇ ਵੇ
ਉਹਦਾ ਥੱਲੇ ਗੱਦਾ ਲਾ ਦਿਓ ਥੱਲਾ।
ਚਾਹੇ ਮੈਂ ਥੱਲੇ ਪੈ ਜੂਗਾ, ਮੰਮੀ ਥੱਲੇ ਪੈ ਜੂਗੀ,
ਮੈਂ ਤਾਂ ਗਿੱਜੇ ਥੱਲੇ ਮੈਂ ਤਾਂ।
ਚਲ ਉੱਥੇ ਇੱਕ ਜਣਾ ਹੋਰ
ਮੰਮੀ ਪੈ ਜੂਗੀ ਉੱਥੇ।
ਓਏ ਮਨਦੀਪ, ਮੈਂ ਤਾਂ 10 ਲੋਕ ਥੱਲੇ ਬੰਦੇ ਨੂੰ ਗੱਦਿਆਂ ਦੀ ਪੈਣਾ ਮੈਂ ਤਾਂ ਰਾਤ
ਕਿਉਂ?
ਰਿਸ਼ਤੇਦਾਰ ਆਏ ਹੋਏ ਨੇ।
ਦੱਸਣਾ ਹੈਗਾ ਤੈਨੂੰ।
ਬੇਟਾ, ਤੂੰ ਦੰਦ ਜਿਹਾ ਨਾ ਕੱਢੀ ਜਾ, ਜਾੜ ਦੁਖਣ ਲੱਗ ਜੂਗੀ, ਬਹਿ ਜਾ।
ਹਾਸੇ ਵਾਲੀ ਗੱਲ ਕਰਤੀ।
10 ਦਿਨ ਹੋ ਗਏ ਨੇ।
ਗੱਦਿਆਂ ਦੀ ਪੈਣਾ ਦਸ ਹੋ ਗਏ। ਆ ਕੱਲ ਗਏ ਤੇ ਹੱਕ ਵਰਗੋ ਉਹ ਨਾਲ ਪਤਾ ਫਰਾਟ ਜਾ ਅੱਧੀ ਰਾਤ ਇਹ ਕਹਿੰਦੀ, ਕਹਿੰਦੀ ਤੂੰ ਤਾਂ ਹੀ ਗੱਦੇ ਦੀ ਪੈ ਜਾ ਕਰ।
ਆ ਕਰ।
ਔਰ
ਸੁਣੀ ਅੰਡ ਤੇਰੀ ਵੇਲੇ ਕਰਕੇ।
ਚਲੋ ਘਰੇ ਆਉਣੇ ਮੈਂ ਚੱਲ ਤੜਕੇ ਮਾਰ ਲਿਆ।
ਗੱਦਿਆਂ ਦੀ ਪੈਣੀ।
ਚੱਲ ਸੋਨੀ, ਉੱਠ ਯਾਰ, ਚੱਲੀਏ।
ਅੱਛਾ, ਗੱਲਾਂ ਬਾਤਾਂ ਨਹੀਂ ਕਰਨੀਆਂ।
ਦੋਸਤੋ, ਪੇਕਾ ਪਰਿਵਾਰ ਦਾ ਕਸੂਤਾ ਫਸਣ ਦਾ ਕਾਰਨ ਇਹ ਸੀ ਵੀ ਉਹ ਸੌਂਦੇ ਨੇ ਸ਼ਾਮ ਨੂੰ 7 ਵਜੇ, ਅਸੀਂ ਸੌਂਦੇ ਹਾਂ 11, 11:30।
ਇਹ ਤਾਂ ਸੱਜਰੇ ਫਿਰ ਰਾਤ ਦੇ ਖਾਂਦੇ ਨੇ ਤਾਂ। ਔਰ ਨੀਂਦ ਆਈ ਹੈ ਤਾਂ ਹੀ।
ਉਹ ਕਹਿੰਦੇ ਹੁਣ ਅੱਗੇ ਤੋਂ ਅਸੀਂ ਤੇਰੇ ਕੋਲ ਕਦੇ ਵੀ ਰਾਤ
ਰਿਸ਼ਤੇਦਾਰ ਕਹਿੰਦਾ ਗੱਲਾਂ ਬਾਤਾਂ ਮਾਰਦੇ ਸਾਰੇ।
ਨਹੀਂ ਯਾਰ,
ਕੱਟਣ ਨਹੀਂ ਆਉਂਦੇ, ਤੂੰ ਸਾਡੀ ਨੀਂਦ ਖਰਾਬ ਕਰ ਦਿੰਦੀ ਆ।